AAPKI AWAZ। समाचार आप तक।
ਲੁਧਿਆਣਾ 'ਚ Gurinder singh ranghreta ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ। ਦੱਸ ਦੇਈਏ, Gurinder singh ranghreta ਦੀ ਉਹਨਾਂ ਦੀਆਂ ਧੀਆਂ ਭੈਣਾਂ ਖਿਲਾਫ ਗਲਤ ਸ਼ਬਦਾਵਲੀ ਵਰਤਣ ਦਾ ਇਲਜ਼ਾਮ ਲੱਗਿਆ। ਦੱਸ ਦੇਈਏ, ਪੀਪੀ ਸੁਖਵਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੁਆਰਾ ਭਾਨਾ ਸਿੱਧੂ ਖਿਲਾਫ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਸੀ, ਜਿਸ ਤੋਂ ਬਾਅਦ Gurinder singh ranghreta ਨੇ ਉਹਨਾਂ ਖਿਲਾਫ ਸੋਸ਼ਲ ਮੀਡੀਆ ਤੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ। ਪੀਪੀ ਸੁਖਵਿੰਦਰ ਸਿੰਘ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਰੰਗਰੇਟਾ ਨੂੰ ਗ੍ਰਿਫਤਾਰ ਕੀਤਾ ਗਿਆ।
ਕਰੀਏ ਸ਼ੁਰੂ?
ਹਾਂਜੀ।
ਇਹ ਜੀ ਡਾਕਟਰ ਰੰਗਰੇਟੇ ਤੇ ਪਰਚਾ ਦਰਜ ਹੋਇਆ, ਕੀ ਮਸਲਾ ਸੀਗਾ, ਕਿਹੜੀ ਧਾਰਾਵਾਂ ਤਹਿਤ ਪਰਚਾ ਹੋਇਆ?
ਐਕਸ ਪੀਪੀ ਹੈ ਸੁਖਵਿੰਦਰ ਸਿੰਘ, ਧਰਮਕੋਟ ਮੋਗੇ ਦਾ ਰਹਿਣ ਵਾਲਾ ਹੈ। ਉਹਦੇ ਮਤਲਬ ਖਿਲਾਫ ਇਹਨੇ ਡਾਕਟਰ ਗੁਰਿੰਦਰ ਸਿੰਘ ਨੇ ਪੋਸਟ ਪਾਈ ਸੀਗੀ, ਉਹਦੀ ਲੜਕੀ ਦੇ ਖਿਲਾਫ ਵੀ ਬੋਲਿਆ ਸੀਗਾ। ਇਸ ਲਈ ਉਹਨਾਂ ਨੇ ਦਰਖਾਸਤ ਦਿੱਤੀ ਸੀ ਮਾਨਯੋਗ ਸੀਪੀ ਸਰ ਦੇ ਪਾਸ। ਉਹ ਦਰਖਾਸਤ 'ਤੇ ਅਸੀਂ ਪਰਚਾ ਦਰਜ ਕੀਤਾ ਹੈ, ਮੁਕੱਦਮਾ ਨੰਬਰ 12 ਅੰਡਰ ਸੈਕਸ਼ਨ 354, 294, 506, 509 IPC, 67, 67A IT act ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ ਤੇ ਜਿਹਨੂੰ ਹਸਬ ਜ਼ਾਬਤਾ ਗ੍ਰਿਫਤਾਰ ਕਰ ਲਿਆ ਸੀ।
ਇਹ ਕਿੱਥੋਂ ਗ੍ਰਿਫਤਾਰ ਕੀਤਾ ਸੀ?
ਇਹ ਗ੍ਰਿਫਤਾਰ ਇਹਨੂੰ ਇੱਥੇ ਬੁਲਾ ਹੀ ਲਿਆ ਸੀਗਾ ਵੈਰੀਫਾਈ ਕਰਨ ਲਈ, ਉਹ ਤੋਂ ਬਾਅਦ ਮੁਕੱਦਮਾ ਦਰਜ ਕਰੇ ਦੀ ਅਰੈਸਟ ਪਾਈ ਗਈ ਹੈ।
ਤੇ ਇਹਨੂੰ ਕੋਰਟ ਕਦੋਂ ਪੇਸ਼ ਕਰਨਾ ਜੀ?
ਇਹ ਕੱਲ੍ਹ ਕੀਤਾ ਜਾਣਾ ਪੇਸ਼ ਕਰਨਾ।